ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ। ਘਰ ਪਹੁੰਚੇ ਪੀਰ ਫਕੀਰਾਂ ਦੇ, ਸੈਨਤ ਨਾਲ ਭਰਮ ਨਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਧਰਮਾਂ ਤੇ, ਜਦ ਤੱਕਿਆ ਜਲਵਾ ਸ਼ਫਕਤ ਨੇ, ਝੱਟ ਸੀਸ ਤੋਂ ਰੱਖਿਆ ਚਰਨਾਂ ਤੇ। ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਣੀ ਦੀ ਗੋਦ ਸ਼ਿੰਗਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਜਦ ਚੁੱਕੀ ਤੇਗ ਰੰਗੇ ਨੇ, ਸਾਂ ਛਤਰੀਆਂ ਦੇ ਸੁੱਕ ਗਏ, ਛੱਡ ਪੰਡਤ ਸੁੰਨੇ ਮੰਦਰਾਂ ਨੂੰ ਜਾ ਵਿੱਚ ਪਹਾੜਾਂ ਲੁਕ ਗਏ। ਦੇ ਸੀਸ ਪਿਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਰੱਖ ਬਾਜ ਨਿਸ਼ਾਨੀ ਗੈਰਤ ਦੀ, ਲਾ ਕਲਗੀ ਤਖਤ ਸਜਾਉਂਦਾ ਰਿਹਾ। ਅਨੰਦਪੁਰ ਦੀ ਐਸੀ ਸ਼ਾਨ ਬਣੀ, ਇੰਦਰ ਵੀ ਸੀਸ ਝੁਕਾਉਂਦਾ ਰਿਹਾ। ਛਕ ਅੰਮ੍ਰਿਤ ਮੁਰਦੇ ਜੀ ਪੈਂਦੇ, ਗਿੱਦੜਾਂ ਤੋਂ ਸ਼ੇਰ ਵੰਗਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਜਦ ਵਗਦੀ ਚੋਟ ਨਿਗਾਰੇ ਤੇ ਕਈ ਭੀਮ ਚੰਦ ਜਿਹੇ ਸੜਦੇ ਰਹੇ, ਸੁਣ ਸੁਣ ਕੇ ਗੂੰਜਾਂ ਪੰਥ ਦੀਆਂ ਦਿੱਲੀਓਂ ਵੀ ਜਾਬਰ ਚੜ੍ਹਦੇ ਰਹੇ। ਜਿੱਤਾਂ ਦੇ ਦਾਅਵੇ ਕਰਦੇ ਰਹੇ, ਪਰ ਹਰ ਕੋਈ ਉਸ ਤੋਂ ਹਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਅੰਮ੍ਰਿਤ ਦੀ ਜੀਵਨ ਸ਼ਕਤੀ ਨੇ ਲੱਖਾਂ ਨਾਲ ਇੱਕ ਲੜਾ ਦਿੱਤਾ, ਇੱਕ ਖਾਤਰ ਦੇਸ਼ ਆਜ਼ਾਦੀ ਦੀ ਪੁੱਤਰਾਂ ਦਾ ਨਿਉਂਦਰਾ ਪਾ ਦਿੱਤਾ। ਜਦ ਵੇਖਿਆ ਡਿੱਗ ਅਜੀਤ ਪਿਆਲਾ, ਉਂਗਲ ਤੋਂ ਜੁਝਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ, ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੌਂਦਾ ਰਿਹਾ। ਇਸ ਜੰਗਲੀ ਛਾਵੇਂ ਤਾਰਿਆਂ ਦੀ ਮਾਲਕ ਦੀਆਂ ਸਿਫਤਾਂ ਗਾਉਂਦਾ ਰਿਹਾ। ਪੱਥਰਾਂ ਦੇ ਜਿਗਰੇ ਡੋਲੇ ਸੀ, ਅੰਬਰ ਵੀ ਤਾਹਾਂ ਮਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਦੁੱਖਾਂ ਦੀ ਰਹੀ ਨਾ ਕਸਰ ਕੋਈ, ਹੋ ਜਾਮਾਂ ਲੀਰੋ ਲੀਰ ਗਿਆ। ਪੈਰਾਂ ਵਿੱਚ ਛਾਲੇ ਪੈ ਗਏ ਸੀ, ਤਾਈਓ ਬਣ ਉੱਚਦਾ ਪੀਰ ਗਿਆ। ਭਾਰਤ ਦੀ ਇੱਜ਼ਤ ਬਚਾਵਣ ਲਈ ਲੱਖਾਂ ਹੀ ਦੁੱਖ ਸਹਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਜਦ ਦਰਦ ਕਹਾਣੀ ਬੱਚਿਆਂ ਦੀ ਰੋ ਰੋ ਕੇ ਦੱਸੀ ਨੂਰੇ ਨੇ, ਮੱਥੇ ਤੇ ਪਾਇਆ ਵਟ ਨਹੀਂ ਉਸ ਮਾਂ ਗੁਜਰੀ ਦੇ ਸੂਰੇ ਨੇ। ਹੁਣ ਜ਼ਾਲਮ ਦੀ ਜੜ ਪੁੱਟੀ ਜਾਉ, ਹੱਸ ਕੇ ਹੀ ਵਚਨ ਉਚਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਮੇਰਾ ਵਾਜਾਂ ਵਾਲੇ ਦਾ ਪੁੱਤ ਤਾਂ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ।
ਬੋਲੇ।
ਸੋ ਨਿਹਾਲ।
ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ।